ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਦੀ ਨਵੀਂ ਬਣੀ ਪੰਚਾਇਤ ਵੱਲੋਂ ਅੱਜ ਇੱਕ ਮਤਾ ਪਾ ਕੇ ਪੁਲਿਸ ਚੌਂਕੀ ਸਭਰਾ ਵਿਖੇ ਦਿੱਤਾ ਗਿਆ ਹੈ ਤੇ ਜਿਸ 'ਚ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡ ਸਭਰਾ ਤੇ ਨਾਲ ਲੱਗਦੇ ਪਿੰਡ 'ਚ ਲਗਾਤਾਰ ਵੱਡੇ ਪੱਧਰ ਤੇ ਲੁੱਟ ਖੋਹਾਂ ਤੇ ਨਸ਼ੇ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਨਸ਼ੇੜੀਆਂ ਵੱਲੋਂ ਵੱਡੇ ਪੱਧਰ ਤੇ ਪਿੰਡ 'ਚ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਜਾ ਰਿਹਾ ਹੈ, ਜਿਹਦਾ ਕਾਰਨ ਇਹ ਬਣਦਾ ਹੈ ਕਿ ਇਹਨਾਂ ਨਸ਼ੇੜੀਆਂ ਨੂੰ ਪੁਲਿਸ ਕੋਲੋਂ ਕੋਈ ਮੋਤਬਰ ਛਡਵਾ ਦਿੰਦੇ ਨੇ, ਜਿਸ ਨੂੰ ਦੇਖਦੇ ਹੋਏ ਅੱਜ ਉਹਨਾਂ ਮਤਾ ਪਾ ਕੇ ਪੁਲਿਸ ਚੌਂਕੀ ਸਭਰਾ ਵਿਖੇ ਦਿੱਤਾ ਤੇ ਕਿਹਾ ਕਿ ਲੁੱਟ ਖੋਹਾਂ ਕਰਨ ਵਾਲੇ ਤੇ ਨਸ਼ਾ ਤਸਕਰਾਂ ਦਾ ਧੰਦਾ ਕਰਨ ਵਾਲੇ ਵਿਅਕਤੀਆਂ ਦੇ ਪਿੱਛੇ ਨਾ ਤਾਂ ਪਿੰਡ ਦੀ ਪੰਚਾਇਤ ਜਾਵੇਗੀ ਤੇ ਨਾ ਹੀ ਕੋਈ ਹੋਰ ਮੋਤਬਰ, ਤੇ ਜੇ ਕੋਈ ਇਹਨਾਂ ਨੂੰ ਛੁਡਾਉਂਦਾ ਹੈ ਜਾਂ ਇਹਨਾਂ ਦੀ ਜ਼ਮਾਨਤ ਦਿੰਦਾ ਹੈ ਤਾਂ ਉਸ ਦੇ ਖਿਲਾਫ ਪਿੰਡ ਸਭਰਾ ਦੀ ਪੰਚਾਇਤ ਵੱਲੋਂ ਕਾਰਵਾਈ ਕਰਾਈ ਜਾਵੇਗੀ।
ਸਰਪੰਚ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ, ਸਰਪੰਚ ਨਗਰ ਸਭਰਾ, ਬਲਾਕ ਪ੍ਰਧਾਨ ਪੱਟੀ, aam aadmi party.
ਕੀ ਮਤਾ ਪਾਇਆ ਗਿਆ ਜੀ ਪ੍ਰਧਾਨ ਜੀ?
ਅੱਜ ਜੀ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ। ਇੱਕ ਸਾਡਾ ਨੌਜਵਾਨ ਵੀਰ ਬਹੁਤ ਹੀ ਸਾਫ਼ ਸੁਥਰੇ, ਯਾਨੀ ਕਿ ਸਾਨੂੰ ਇੰਨੀ ਉਹਨਾਂ ਦੀ ਹਮਾਇਤ ਮਿਲਦੀ ਆ ਵੀ ਯਾਨੀ ਕਿ ਉਹਨਾਂ ਦੇ ਸਾਰੇ ਸੰਧੂ ਹਸਪਤਾਲ, ਸਰਕਾਰੀ ਹਸਪਤਾਲ, ਸਾਰੇ ਪਿੰਡ ਦੀ ਬੜੀ ਹਮਾਇਤ ਕਰਦੇ ਆ। ਉਹ ਵੀਰ ਨਾਲ ਵਾਰਦਾਤ ਜਿਹੜੀ ਹੋਈ ਆ, ਉਹਨੂੰ ਵਿਚਾਰੇ ਨੂੰ ਸੱਟਾਂ ਲਾ ਕੇ ਉਹਦਾ ਗੁੱਟ ਵੱਢ ਗਿਆ। ਇਹ ਬਿਲਕੁਲ ਜਿਹੜੀਆਂ ਗਲਤ ਸਾਡੇ ਸਭਰਾ ਦੇ ਵਿੱਚ ਚੱਲਣ ਡਿਆ, ਅੱਜ ਤੋਂ ਕੁਝ 2 ਮਹੀਨੇ ਹੋ ਚੱਲੇ ਆ, ਜ਼ਿਆਦਾ ਹੀ ਕੰਮ ਖਰਾਬ ਹੋਇਆ। ਉਹਦੇ ਵਿੱਚ ਅਸੀਂ ਅੱਜ ਮਤਾ ਪਾ ਕੇ ਦਿੱਤਾ ਵਾ, ਪੁਲਿਸ ਨੂੰ ਮਤਾ ਪਾ ਕੇ ਦਿੱਤਾ ਵਾ ਵੀ ਸਾਡੇ ਮੁਲਾਜ਼ਮ ਬਹੁਤ ਘੱਟ ਨੇ, ਸਾਨੂੰ ਮੁਲਾਜ਼ਮ ਵੀ ਦਿੱਤੇ ਜਾਣ। ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹੋ ਜਿਹੇ ਕੰਮ ਜਿਹੜੇ ਆਮ ਬੰਦੇ ਵਿਚਾਰੇ ਭਲੇ ਮਾਨਸ ਆ, ਉਹਨਾਂ ਨਾ ਕੀਤਾ ਜਾਵੇ। ਨਸ਼ਾ ਜਿਹੜਾ ਵਾ, ਨਸ਼ਾ ਤਸਕਰਾਂ ਨੂੰ 5 ਦਿਨ ਦਾ ਅਸੀਂ ਟਾਈਮ ਦੇ ਦਿੱਤਾ, ਇਹ 5 ਦਿਨਾਂ ਦੇ ਵਿੱਚ ਆਪਦਾ ਜਿਹੜਾ ਕੋਈ ਸਾਡਾ ਮੋਹਤਬਾਰ ਬੰਦਾ ਮਗਰ ਨਹੀਂ ਆਊਗਾ। ਜਿਹੜਾ ਸਾਡਾ ਮੋਹਤਬਾਰ ਬੰਦਾ ਮਗਰ ਆਊਗਾ, ਉੱਥੇ ਡਟ ਕੇ ਨਾਲ ਹੀ ਉਹਦੇ ਪਰਚਾ ਕੀਤਾ ਜਾਊਗਾ। ਨਾਲ ਪੁਲਿਸ ਨੂੰ ਸੂਚਿਤ ਕਰਤਾ ਵੀ ਜਿਹੜਾ ਬੰਦਾ ਸਾਡਾ ਮੋਹਤਬਾਰ ਇੱਥੇ ਆਉਂਦਾ ਵਾ ਮਗਰ ਕਿਸੇ ਦੇ, ਉੱਤੇ ਹੀ ਕਾਰਵਾਈ ਨਾਲ ਹੀ ਠੋਕ ਦਿਓ। ਮੰਤਰੀ ਸਾਹਿਬ ਵੱਲੋਂ ਵੀ ਆਰਡਰ, ਮੰਤਰੀ ਸਾਹਿਬ ਨੇ ਜਿੱਦਣ ਵੋਟਾਂ ਅਜੇ ਲੈਣੀਆਂ ਸੀ ਉਦਣ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿੰਨੇ ਵੋਟ ਉਹ ਪਾਇਓ ਜਿੰਨੇ ਨਸ਼ਾ ਨਹੀਂ, ਨਸ਼ੇ ਵਾਲਾ ਵੋਟ ਨਾ ਪਾਓ, ਉਹ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ। ਅੱਜ ਵੀ ਇਸੇ ਗੱਲ ਤੇ ਉਹ ਪੂਰੇ ਵਚਨਬੱਧ ਆ ਵੀ ਜਿਹੜਾ ਕੋਈ ਨਸ਼ੇ ਵਾਲੇ ਮਗਰ ਮੇਰਾ ਕੋਈ ਬੰਦਾ ਜਾਂਦਾ, ਮੰਤਰੀ ਸਾਹਿਬ ਫੋਨ ਕਰਨ ਤਾਂ ਸਾਨੂੰ ਦੱਸੋ। ਮੰਤਰੀ ਸਾਹਿਬ ਸਾਡੇ ਦਾ ਹੀ ਵਰਖਲਾਫ ਇਸ ਗੱਲ ਤੋਂ ਵੀ ਕੋਈ ਵੀ ਬੰਦਾ ਤੁਹਾਡਾ ਥਾਣੇ ਨਹੀਂ ਜਾਣਾ ਚਾਹੀਦਾ, ਨਸ਼ੇ ਵਾਲੇ ਮਗਰ, ਚੋਰ ਵਾਲੇ ਮਗਰ ਨਹੀਂ ਜਾਣਾ ਚਾਹੀਦਾ। ਅਸੀਂ ਬਿਲਕੁਲ ਬਾਈਕਾਟ ਕੀਤਾ, ਪਰ ਸਾਡੇ ਫੇਰ ਵੀ ਕੋਈ ਸੱਜਣ ਜਿਹੜੇ ਹੈਗੇ ਆ, ਜਿਹੜੇ ਆਉਂਦੇ ਆ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇ ਦਿੱਤੀ ਆ ਵੀ ਜਿਹੜਾ ਇੱਥੇ ਆ ਗਏ ਚੌਂਕੀ ਦੇ ਵਿੱਚ ਚੋਰ ਮਗਰ, ਨਸ਼ੇ ਵਾਲੇ ਮਗਰ ਆਊਗਾ, ਉੱਥੇ ਡਟ ਕੇ ਅਸੀਂ ਆਪ ਮੁਕੱਦਮਾ ਕਰਾਵਾਂਗੇ।
ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਮਤਾ ਪਾਇਆ ਗਿਆ ਜੀ ਅੱਜ ਸਭਰਾ ਦੀ ਪੰਚਾਇਤ?
ਅੱਜ ਵੇਖੋ ਜੀ, ਨਸ਼ਾ ਇੱਕ ਸਮਾਜਿਕ ਬੁਰਾਈ ਆ, ਜਿਸ ਦੇ ਖਿਲਾਫ ਮਤਲਬ ਸਮੁੱਚੇ ਦੇਸ਼ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ ਇਸ ਦੀ ਜਿਹੜੀ ਆ ਸਮੱਸਿਆ ਬਣੀ ਖੜੀ ਆ। ਪਰ ਇਹ ਆ ਕਿ ਚਲੋ ਆਪਾਂ ਸਾਰੇ ਤਾਂ ਖਤਮ ਕਰ ਨਹੀਂ ਸਕਦੇ। ਆਪਣੇ ਪਿੰਡ ਦੇ ਵਿੱਚ ਸਭਰਾਵਾਂ ਦੀ ਗ੍ਰਾਮ ਪੰਚਾਇਤ ਨੇ ਅੱਜ ਸਾਰੀ ਟੀਮ ਨੇ ਸਾਡੀ ਨੇ ਪਹਿਲ ਕੀਤੀ ਆ ਵੀ ਇੱਕ ਮਤਾ ਪਾਇਆ ਜਾਵੇ, ਜਿਸ ਦੇ ਵਿੱਚ ਮੇਨ ਕੰਮ ਇਹ ਹੋਊਗਾ ਵੀ ਲੁੱਟ ਖੋਹ ਕਰਨ ਵਾਲਾ, ਕੋਈ ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਆ, ਜੇਕਰ ਉਹ ਪੁਲਿਸ ਪ੍ਰਸ਼ਾਸਨ ਉਸ ਨੂੰ ਕਾਬੂ ਕਰਦਾ ਵਾ, ਫੜਿਆ ਜਾਂਦਾ ਵਾ, ਮਤਲਬ ਉਸ ਤੇ ਮਗਰ ਜਾ ਕੇ ਕੋਈ ਉਹਦੀ ਸਿਫਾਰਿਸ਼ ਨਾ ਕਰੇ, ਉਹਦੀ ਕੋਈ ਜ਼ਮਾਨਤ ਨਾ ਦੇਵੇ। ਇਹ ਜਿਹੜਾ ਕੰਮ ਪਹਿਲ ਦੇ ਆਧਾਰ ਤੇ ਮਤਲਬ ਪਿੰਡ ਵਾਸੀਆਂ ਦੇ ਸਾਥ ਦੀ ਵੀ ਜ਼ਰੂਰਤ ਆ। ਅੱਜ ਦੀ ਜਿਹੜੀ ਚਲੋ ਵੱਖਰੇ ਪਿੰਡਾਂ ਨਾਲੋਂ ਅਸੀਂ ਪਹਿਲ ਕੀਤੀ ਆ ਵੀ ਆਪੇ ਕੁਝ ਨਾ ਕੁਝ ਸ਼ਾਇਦ ਹੋ ਸਕਦਾ ਵਾ ਵੀ ਉਹਨਾਂ ਨੂੰ ਵੀ ਸ਼ਰਮ ਆਵੇ ਵੀ ਸਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ। ਤੇ ਜਿਹੜਾ ਵੀ ਵੀਰ ਸਭਰਾਵਾਂ ਦੇ ਵਿੱਚੋਂ ਨਸ਼ਾ ਵੇਚਣ ਵਾਲਿਆਂ, ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਮਗਰ ਜਾਵੇਗਾ, ਉਹ ਵੀ ਆਪਦੀ ਇੱਜ਼ਤ ਦਾ ਖੁਦ ਜ਼ਿੰਮੇਵਾਰ ਹੋਵੇਗਾ।